ਧਨ ਅਕਸਰ ਮਨੁੱਖ ਘਰ ਤੋਂ ਬਾਹਰ ਹੀ ਲੱਭਦਾ ਹੈ। ਪਦਾਰਥਾਂ ਦੀ ਭਾਲ ਮਨੁੱਖ ਬਾਹਰ ਹੀ ਕਰਦਾ ਹੈ। ਇਸੇ ਤੋਂ ਭੁਲੇਖਾ ਪੈ ਜਾਂਦਾ ਹੈ, ਸ਼ਾਇਦ ਰੱਬ ਵੀ ਬਾਹਰ ਹੈ, ਪਰਮਾਤਮਾ ਵੀ ਬਾਹਰ ਹੈ। ਚਲੋ ਪਦਾਰਥ ਧਨ ਬਾਜ਼ਾਰ ਦੇ ਚੋਂ ਲੱਭੇਗਾ, ਸ਼ਾਇਦ ਧਰਮ ਪਰਮਾਤਮਾ ਦਾ ਨਾਮ, ਖੁਦਾ ਦਾ ਨਾਮ ਜੰਗਲਾਂ ਦੇ ਚੋਂ ਲੱਭੇਗਾ। ਪਰ ਬਾਬਾ ਫਰੀਦ ਆਪਣੇ ਅਨੁਭਵ ਦੇ ਆਧਾਰ ਤੇ ਕਹਿ ਰਹੇ ਨੇ, ਜੰਗਲ ਜੰਗਲ ਵਿੱਚ ਭਟਕ ਕੇ ਕੀ ਕੰਡਿਆਂ 'ਚ ਮੂੰਹ ਮਾਰਦਾ ਫਿਰਦਾ ਹੈ, ਉਹ ਤੇ ਤੇਰੇ ਅੰਦਰ ਹੈ। ਤੂੰ ਅੰਦਰ ਝਾਤ ਮਾਰ, ਧਿਆਨ ਵਿੱਚ ਜੁੜ, ਉਸ ਦੇ ਨਾਮ ਨੂੰ ਜਪ ਕੇ ਆਪਣੀ ਸੁਰਤ ਨੂੰ ਅੰਤਰਮੁਖੀ ਕਰ, ਤੈਨੂੰ ਉੱਥੇ ਪ੍ਰਾਪਤੀ ਹੋ ਜਾਏਗੀ, ਤੈਨੂੰ ਲੱਭ ਜਾਏਗਾ। ਆਪ ਅਗਾਂਹ ਚੱਲ ਕੇ ਸਮਝਾਉਂਦੇ ਹੋਏ ਕਹਿੰਦੇ ਨੇ, ਫਰੀਦਾ ਇੰਨੀ ਨਿੱਕੀ ਜੰਗੀਏ ਥਲ ਡੂੰਗਰ ਭੋਇੰ, ਅੱਜ ਫਰੀਦੇ ਕੂਜੜਾ ਸੈ ਕੂਹਾਂ ਥਿਓ। ਬਾਬਾ ਫਰੀਦ ਬਿਰਧ ਹੋ ਗਏ, ਕਾਇਆ ਨਿਰਬਲ ਹੋ ਗਈ, ਹੱਥ ਕੰਬਣ ਲੱਗ ਪਏ, ਪੈਰਾਂ 'ਚ ਵੀ ਕੰਬੜੀ। ਕਹਿੰਦੇ ਨੇ ਇਹਨਾਂ ਛੋਟੀਆਂ ਜੀਆਂ ਲੱਤਾਂ ਦੇ ਨਾਲ ਮੈਂ ਬੜੇ ਬੜੇ ਪਹਾੜਾਂ ਤੇ ਡੂੰਗਰਾਂ ਤੇ ਭਰਮਣ ਕਰ ਆਉਂਦਾ ਸੀ, ਛਾਲ ਮਾਰ ਕੇ ਮੈਂ ਪਹਾੜਾਂ ਨੂੰ ਅਬੂਰ ਕਰ ਲੈਂਦਾ ਸੀ। ਕੋਲ ਪਿਆ ਕੂਜ਼ਾ, ਵਜ਼ੂ ਸਾਜਣਾ ਹੈ, ਪਰ ਕੋਲ ਪਏ ਇਸ ਕੂਜ਼ੇ ਨੂੰ ਵੀ ਚੁੱਕਣਾ ਤੇ ਵਜ਼ੂ ਕਰਨਾ ਮੇਰੇ ਲਈ ਔਖਾ ਹੋ ਗਿਆ ਹੈ, ਕਠਿਨ ਹੋ ਗਿਆ ਹੈ। ਫਰੀਦਾ ਰਾਤੀ ਵੱਡੀਆਂ ਦੁੱਖ ਦੁੱਖ ਉੱਠਣ ਪਾਸ, ਧ੍ਰਿਗ ਤਿਨਾਂ ਦਾ ਜੀਵਿਆ ਜਿਨ੍ਹਾਂ ਵਿਡਾਣੀ ਆਸ। ਰਾਤ ਬਹੁਤ ਲੰਬੀ ਹੋ ਗਈ ਹੈ ਔਰ ਇੱਕ ਸਚਾਈ ਹੈ, ਦੁੱਖ ਦੇ ਸਮਾਂ ਬਹੁਤ ਲੰਬਾ ਹੋ ਜਾਂਦਾ ਹੈ, ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਹੈ, ਪਰਮ ਆਨੰਦ ਦੇ ਸਮਾਂ ਖੋ ਜਾਂਦਾ ਹੈ।
ਸਮੇਂ ਨੂੰ ਨਾਪਣ ਦਾ ਢੰਗ ਇੱਕ ਬੈਰੂਨੀ ਹੈ, ਬਾਹਰੋਂ ਹੈ। ਹੱਥ ਤੇ ਬਣੀ ਹੋਈ ਘੜੀ ਨੂੰ ਵੇਖ ਕੇ ਸਮਾਂ ਵੇਖਣਾ, ਧੁੱਪ ਛਾਂ ਨੂੰ ਵੇਖ ਕੇ ਅੰਦਾਜ਼ਾ ਲਾਣਾ ਹੁਣ ਦਿਨ ਦੇ ਕਿੰਨੇ ਪਹਿਰ ਹੋ ਚੁੱਕੇ ਨੇ, ਕਿੰਨਾ ਕੁ ਵਕਤ ਹੋ ਗਿਆ। ਤੋ ਵਕਤ ਨੂੰ ਨਾਪਣ ਦਾ ਇੱਕ ਢੰਗ ਬੈਰੂਨੀ ਹੈ, ਵਕਤ ਨੂੰ, ਸਮੇਂ ਨੂੰ ਨਾਪਣ ਦਾ ਇੱਕ ਢੰਗ ਅੰਦਰੂਨੀ ਹੈ। ਬਾਹਰ ਦਾ ਤੇ ਇਹ ਹੈ ਕਿ ਸੂਰਜ ਉਦੇ ਹੋ ਰਿਹਾ, ਦਿਨ ਦਾ ਪਹਿਲਾ ਪਹਿਰ ਹੈ, ਸਿਰ ਤੇ ਆ ਗਿਆ ਦੁਪਹਿਰ ਹੈ, ਸੂਰਜ ਢਲ ਗਿਆ ਤੇ ਪਹਿਰ ਹੈ, ਸੂਰਜ ਗਰੂਬ ਹੋ ਗਿਆ, ਰਾਤ ਦਾ ਚੌਥਾ ਪਹਿਰ ਰੁਖਸਤ ਹੋ ਗਿਆ, ਰਾਤ ਦਾ ਪਹਿਲਾ ਪਹਿਰ ਆਰੰਭ ਹੋ ਗਿਆ। ਇਹ ਸਮੇਂ ਨੂੰ ਨਾਪਣ ਤੋਲਣ ਦਾ ਬੈਰੂਨੀ ਢੰਗ ਹੈ ਔਰ ਅੰਦਰੂਨੀ ਢੰਗ ਹੈ, ਦੁੱਖ ਦੇ ਸਮਾਂ ਬਹੁਤ ਲੰਬਾ ਹੋ ਜਾਂਦਾ ਹੈ। ਪੀੜਾ ਵਿੱਚ, ਵੇਦਨਾ ਵਿੱਚ, ਹੌਕਿਆਂ ਵਿੱਚ, ਵਿਛੋੜੇ ਦੀ ਤਪਸ਼ ਵਿੱਚ ਸਮਾਂ ਬਹੁਤ ਲੰਬਾ ਹੋ ਜਾਂਦਾ ਹੈ। ਸੁੱਖ ਦੇ ਵਿੱਚ ਸਮਾਂ ਬਹੁਤ ਛੋਟਾ ਹੋ ਜਾਂਦਾ ਹੈ ਔਰ ਪਰਮ ਆਨੰਦ ਵਿੱਚ ਸਮਾਂ ਖੋ ਜਾਂਦਾ ਹੈ, ਸਮਾਧੀ ਦੇ ਸਮਾਂ ਖੋ ਜਾਂਦਾ ਹੈ। ਪਰ ਸਭ ਤੋਂ ਵੱਡਾ ਦੁੱਖ ਕਿੱਥੇ ਆਉਂਦਾ ਹੈ? ਜਿੱਥੇ ਕਿ ਵਕਤ ਬਹੁਤ ਲੰਬਾ ਹੋ ਜਾਂਦਾ ਹੈ। ਵਿਡਾਣੀ ਆਸ, ਖੁਦਾ ਨੂੰ ਛੱਡ ਕੇ, ਇੱਕ ਈਸ਼ਵਰ ਨੂੰ ਛੱਡ ਕੇ ਜੋ ਹੋਰ ਕਿਸੇ ਆਸ ਦੇ ਉੱਤੇ ਆਪਣੀ ਜ਼ਿੰਦਗੀ ਬਤੀਤ ਕਰਦੇ ਨੇ, ਬਾਬਾ ਫਰੀਦ ਕਹਿੰਦੇ ਨੇ ਰਾਤ ਬਹੁਤ ਲੰਬੀ ਹੋ ਜਾਂਦੀ ਹੈ, ਸਮਾਂ ਬਹੁਤ ਲੰਬਾ ਹੋ ਜਾਂਦਾ ਹੈ, ਕਟਿਆਂ ਕਟਦਾ ਨਹੀਂ। ਧ੍ਰਿਗ ਤਿਨਾਂ ਦਾ ਜੀਵਿਆ ਜਿਨ੍ਹਾਂ ਵਿਡਾਣੀ ਆਸ। ਜੋ ਖੁਦਾ ਨੂੰ ਛੱਡ ਕੇ ਕਿਸੇ ਹੋਰ ਆਸ ਤੇ ਆਪਣੀ ਜ਼ਿੰਦਗੀ ਬਤੀਤ ਕਰਦੇ ਨੇ, ਲਾਨਤ ਹੈ ਉਹਨਾਂ ਤੇ। ਆਸਾ ਕਰੀਏ ਰਾਮ ਕੀ ਅਵਰੇ ਆਸ ਨਿਰਾਸ। ਪਾਤਸ਼ਾਹ ਦੀ ਬਾਣੀ ਕਹਿ ਰਹੀ ਹੈ, ਇੱਕ ਦੀ ਆਸਾ ਕਰੀਏ, ਉਸ ਤੇ ਹੀ ਭਰੋਸਾ, ਪੂਰਾ ਭਰੋਸਾ ਤੇ ਯਕੀਨ ਕਰੀਏ ਤਾਂ ਜੀਵਨ ਵਿੱਚ ਸੁੱਖ ਦਾ ਸੂਰਜ ਉਦੇ ਹੋ ਜਾਂਦਾ ਹੈ। ਵਿਡਾਣੀ ਆਸ ਤੇ ਜੀਵੀਏ ਤਾਂ ਅੰਧਕਾਰ ਅੰਧਕਾਰ ਹੀ ਹੈ, ਠੋਕਰਾਂ ਹੀ ਠੋਕਰਾਂ ਹਨ। ਫਰੀਦਾ ਜੇ ਮੈਂ ਹੁੰਦਾ ਵਾਰਿਆ ਮਿੱਤਾ ਆਣਿਆ, ਹੇਲਾ ਜਲੇ ਮਜੀਠ ਜਿਉ ਉੱਪਰ ਅੰਗਾਰਾਂ। ਘਰ ਵਿੱਚ ਪ੍ਰਾਹੁਣੇ ਆ ਗਏ ਨੇ ਔਰ ਪ੍ਰਾਹੁਣੇ ਵੀ ਮਿੱਤਰ, ਔਰ ਲਾਜ਼ਮੀ ਹੈ ਕਿਸੇ ਸੰਤ ਦੇ ਘਰ ਸੰਤ ਹੀ ਪ੍ਰਾਹੁਣੇ ਆਉਣਗੇ, ਕਿਸੇ ਫਕੀਰ ਦੇ ਘਰ ਫਕੀਰਾਂ ਨੇ ਹੀ ਮਹਿਮਾਨ ਬਣਨਾ ਹੈ। ਤੋ ਆਪ ਕਹਿੰਦੇ ਨੇ ਮਿੱਤਰ ਆਏ ਨੇ ਘਰ ਵਿੱਚ, ਜੇ ਮੈਂ ਕੁਝ ਚੀਜ਼ ਛੁਪਾ ਕੇ ਰੱਖ ਦਿੱਤੀ ਹੈ, ਓਹਲੇ ਕਰ ਦਿੱਤੀ ਹੈ, ਐਸੀ ਹਾਲਤ ਵਿੱਚ ਮੈਨੂੰ ਐਸਾ ਮਹਿਸੂਸ ਹੁੰਦਾ ਹੈ ਜਿਵੇਂ ਇਹ ਤਨ ਭਖਦੇ ਹੋਏ ਅੰਗਾਰਿਆਂ ਤੇ ਜਲ ਰਿਹਾ ਹੈ।
ਭਾਵ ਜਦ ਫਕੀਰ ਦੇ ਘਰ ਫਕੀਰ ਆਵੇ, ਸੱਜਣ ਦੇ ਘਰ ਸੱਜਣ ਆਵੇ, ਕੁਝ ਵੀ ਓਹਲੇ ਨਹੀਂ ਰੱਖਣਾ ਚਾਹੀਦਾ, ਸਭ ਕੁਝ ਉਸ ਤੋਂ ਸਦਕੇ ਕਰਨਾ ਚਾਹੀਦਾ ਹੈ, ਕੁਰਬਾਨ ਕਰਨਾ ਚਾਹੀਦਾ ਹੈ। ਫਰੀਦਾ ਲੋੜੇ ਦਾਖ ਬਿਜੋਰੀਆਂ, ਕਿੱਕਰ ਬੀਜੇ ਜੱਟ, ਹੰਢੇ ਉੱਨ ਕਤਾਏਂਦਾ, ਪੈਂਦਾ ਲੋੜੇ ਪੱਟ। ਜੀਵਨ ਕਰਮ ਭੂਮੀ ਹੈ। ਇਸ ਦੇ ਜੋ ਕਰਮਾਂ ਦਾ ਬੀਜ ਬੋਈਏ, ਉਹੀ ਕੁਝ ਪੈਦਾ ਹੁੰਦਾ ਹੈ। ਐਸੇ ਕੁਝ ਕਰਮ ਨੇ ਜਿਸ ਤੋਂ ਦੁੱਖ ਪੈਦਾ ਹੁੰਦਾ ਹੈ, ਐਸੇ ਕੁਝ ਕਰਮ ਨੇ ਜਿਸ ਤੋਂ ਆਨੰਦ ਪੈਦਾ ਹੁੰਦਾ ਹੈ। ਕਿਹੜੇ ਕਰਮਾਂ ਤੋਂ ਦੁੱਖ ਪੈਦਾ ਹੁੰਦਾ ਹੈ? ਜਿਨ੍ਹਾਂ ਕੀਤੇ ਕਰਮਾਂ ਕਰਕੇ ਕਿਸੇ ਨੂੰ ਦੁੱਖ ਮਿਲ ਗਿਆ, ਕਿਸੇ ਦੂਸਰੇ ਨੂੰ ਦੁੱਖ ਮਿਲ ਗਿਆ, ਇਹਨਾਂ ਕਰਮਾਂ ਤੋਂ ਆਪਣੇ ਲਈ ਵੀ ਦੁੱਖ ਪੈਦਾ ਹੋਵੇਗਾ। ਪਰ ਜਿਨ੍ਹਾਂ ਕਰਮਾਂ ਤੋਂ ਕਿਸੇ ਨੂੰ ਕੁਝ ਮਿਲ ਗਿਆ, ਕੁਝ ਵੀ ਮਿਲਿਆ ਹੋਵੇ, ਗਿਆਨ ਮਿਲਿਆ ਹੋਵੇ, ਕਲਾ ਮਿਲੀ ਹੋਵੇ, ਸਕੂਨ ਮਿਲਿਆ ਹੋਵੇ, ਸ਼ਾਂਤੀ ਮਿਲੀ ਹੋਵੇ, ਧਨ ਮਿਲਿਆ ਹੋਵੇ, ਸੰਪਦਾ ਮਿਲੀ ਹੋਵੇ, ਸੁੱਖ ਮਿਲਿਆ ਹੋਵੇ, ਇੱਜ਼ਤ ਮਾਣ ਮਰਿਆਦਾ ਮਿਲੀ ਹੋਵੇ, ਸਾਡੇ ਜਿਸ ਕਰਮ ਤੋਂ ਜਿਸ ਨੂੰ ਕੁਝ ਮਿਲਿਆ ਹੈ, ਇਸ ਤੋਂ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਪਰ ਸਾਡੇ ਜਿਸ ਕਰਮ ਨੇ ਕਿਸੇ ਦਾ ਕੁਝ ਖੋਹ ਲਿਆ ਹੈ ਔਰ ਕੋਈ ਰੋਣ ਤੇ ਮਜਬੂਰ ਹੋ ਗਿਆ, ਦੁਖੀ ਹੋ ਗਿਆ, ਇਹਨਾਂ ਕਰਮਾਂ ਤੋਂ ਸਿਵਾਏ ਦੁੱਖਾਂ ਦੇ ਫਲ ਤੇ ਹੋਰ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਬਾਬਾ ਫਰੀਦ ਕਹਿੰਦੇ ਨੇ, ਇਹ ਅਜਾਣ ਜੱਟ, ਨਾਦਾਨ ਜੱਟ, ਬੀਜਦਾ ਤੇ ਕਿੱਕਰ ਹੈ, ਬੂਟੇ ਤੇ ਕਿੱਕਰਾਂ ਦੇ ਲਾਂਦਾ ਹੈ, ਪਰ ਲੋੜੇ ਦਾਖ ਬਿਜੋਰੀਆਂ। ਬਲੂਚਿਸਤਾਨ ਦਾ ਇੱਕ ਇਲਾਕਾ ਬਿਜੌਰ, ਜਿੱਥੋਂ ਦੀ ਦਾਖ, ਜਿੱਥੋਂ ਦੇ ਅੰਗੂਰ ਬੜੇ ਮਸ਼ਹੂਰ, ਬਹੁਤ ਮਸ਼ਹੂਰ। ਸਵਾਤ ਰਿਆਸਤ ਤੋਂ ਪਰੇ ਦਾ ਇਲਾਕਾ ਬਲੋਚਿਸਤਾਨ। ਲੱਭਦਾ ਬਿਜੌਰੀ ਦਾਖ, ਪਰ ਬੀਜਦਾ ਹੈ ਕਿੱਕਰ। ਮੰਗਦਾ ਹੈ ਰੇਸ਼ਮ, ਪਰ ਕੱਤਦਾ ਹੈ ਉੱਨ। ਭਾਵ ਕਰਮ ਕੁਛ ਕਰਦਾ ਹੈ, ਮੰਗਦਾ ਕੁਛ ਹੈ, ਪਰ ਕੌਣ ਦੱਸੇ ਆਨੰਦ ਤੇ ਸੁੱਖ ਉਹਨਾਂ ਹੀ ਕਰਮਾਂ ਤੋਂ ਮਿਲਦਾ ਹੈ ਜਿਸ ਕੀਤੇ ਕਰਮ ਤੋਂ ਕਿਸੇ ਨੂੰ ਸੁੱਖ ਮਿਲੇ, ਕਿਸੇ ਨੂੰ ਆਨੰਦ ਮਿਲੇ। ਉਹਨਾਂ ਹੀ ਕਰਮਾਂ ਤੋਂ ਆਪਣੇ ਨੂੰ ਆਨੰਦ ਮਿਲਦਾ ਹੈ, ਆਪਣੇ ਨੂੰ ਸੁੱਖ ਮਿਲਦਾ ਹੈ। ਕਿਸੇ ਨੂੰ ਸੁੱਖ ਦਿੱਤੇ ਬਿਨਾ ਸੁੱਖ ਪ੍ਰਾਪਤ ਕਰਨਾ ਬਹੁਤ ਔਖਾ ਹੈ, ਬਹੁਤ ਕਠਿਨ ਹੈ। ਬਾਬਾ ਫਰੀਦ ਇਸ ਸ਼ਲੋਕ ਦੇ ਰਾਹੀਂ ਇਹ ਕੁਝ ਸਮਝਾ ਰਹੇ ਨੇ। ਫਰੀਦਾ ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇ, ਚਲਾਂ ਤਾਂ ਭਿੱਜੇ ਕੰਬਲੀ, ਰਹਾਂ ਤਾਂ ਟੁੱਟੇ ਨੇਮ। ਰਸਤੇ 'ਚ ਬਾਰਿਸ਼ ਕਰਕੇ ਬਹੁਤ ਚਿੱਕੜ ਹੈ, ਹਰ ਗਲੀ ਦੇ ਚਿੱਕੜ ਹੈ। ਪਿਆਰੇ ਨੂੰ ਮਿਲਣ ਦੀ ਤਾਂਘ ਹੈ, ਚਿੱਕੜ ਚੋਂ ਲੰਘਣਾ ਬੜਾ ਔਖਾ ਹੈ ਔਰ ਚਿੱਕੜ ਵੱਧਦਾ ਜਾ ਰਿਹਾ ਹੈ, ਵੱਧਦਾ ਜਾ ਰਿਹਾ ਹੈ, ਕਿਉਂਕਿ ਬਾਰਿਸ਼ ਜ਼ਿਆਦਾ ਹੋ ਰਹੀ ਹੈ, ਜ਼ਿਆਦਾ ਹੋ ਰਹੀ ਹੈ। ਕਾਸ਼ ਬੈਰੂਨੀ ਗਲੀਆਂ ਦੇ ਚਿੱਕੜ ਹੋਵੇ ਤਾਂ ਮਨੁੱਖ ਕਿਸੇ ਨਾ ਕਿਸੇ ਤਰੀਕੇ ਨਾਲ ਲੰਘ ਕੇ ਗਲੀ ਅਬੂਰ ਕਰ ਸਕਦਾ ਹੈ, ਪਾਰ ਕਰ ਸਕਦਾ ਹੈ। ਪਰ ਇੰਦਰੀਆਂ ਦੀ ਗਲੀ ਦੇ ਚਿੱਕੜ ਹੋਵੇ, ਅੱਖਾਂ ਦੇ ਚਿੱਕੜ ਹੋਵੇ, ਪਰ ਤ੍ਰਿਆ ਵੇਖਣ ਦਾ, ਪਰ ਧਨ ਵੇਖਣ ਦਾ, ਕੰਨਾਂ ਵਿੱਚ ਚਿੱਕੜ ਹੋਵੇ ਪਰ ਨਿੰਦਾ ਸੁਣਨ ਦਾ, ਰਸਨਾ ਦੇ ਚਿੱਕੜ ਹੋਵੇ ਮਿਥਿਆ ਬੋਲਣ ਦਾ, ਔਰ ਇਸ ਤਰ੍ਹਾਂ ਮਨ ਵਿੱਚ ਚਿੱਕੜ ਹੋਵੇ ਗਲਤ ਸੋਚਣ ਦਾ, ਤਾਂ ਕਿਵੇਂ ਲੰਘਿਆ ਜਾਏ, ਕਿਵੇਂ ਬੰਦਗੀ ਕੀਤੀ ਜਾਏ? ਚੱਲਦਾ ਹਾਂ ਕੰਬਲੀ ਭਿੱਜਦੀ ਹੈ। ਭਾਵ ਜਿਤਨਾ ਚੱਲਦਾ ਹਾਂ ਅੰਦਰ ਬਾਰੀਕੀ ਤੇ ਪੈਦਾ ਹੁੰਦੀ ਹੈ, ਪਰ ਉਤਨੀ ਅੱਖਾਂ ਪਰਤਨ ਤੇ ਪ੍ਰਭਾਵਿਤ ਹੁੰਦੀਆਂ ਨੇ। ਮੂਰਖ ਮੂੜ ਮਨੁੱਖ ਇਤਨਾ ਸੁਹੱਪਣ ਤੋਂ ਪ੍ਰਭਾਵਿਤ ਨਹੀਂ ਹੁੰਦਾ ਜਿਤਨਾ ਸਿਆਣਾ ਪ੍ਰਭਾਵਿਤ ਹੁੰਦਾ ਹੈ। ਮੂੜ ਬੰਦਾ ਇਤਨਾ ਸੰਸਾਰ ਦੇ ਪਦਾਰਥਾਂ ਤੋਂ ਪ੍ਰਭਾਵਿਤ ਨਹੀਂ ਹੁੰਦਾ ਜਿਤਨਾ ਇੱਕ ਸਿਆਣਾ ਹੁੰਦਾ ਹੈ। ਜਿਤਨੀ ਉਸਦੀ ਸਿਆਣੀ ਅਕਲ ਹੁੰਦੀ ਜਾਏਗੀ, ਜਿਤਨੀ ਉਸਦੀ ਸੋਚ ਸ਼ਕਤੀ ਵੱਧਦੀ ਜਾਏਗੀ, ਉਤਨਾ ਹੀ ਜ਼ਿਆਦਾ ਉਸ ਦੇ ਉੱਤੇ ਸੰਸਾਰ ਦਾ ਪ੍ਰਭਾਵ ਪੈਂਦਾ ਜਾਏਗਾ, ਕਿਉਂਕਿ ਹਰ ਵਸਤੂ ਦੀ ਉਸ ਨੂੰ ਸਮਝ ਪੈਂਦੀ ਜਾ ਰਹੀ ਹੈ, ਹਰ ਵਸਤੂ ਦੇ ਰਸ ਦਾ ਉਸ ਨੂੰ ਪਤਾ ਚੱਲਦਾ ਜਾ ਰਿਹਾ ਹੈ ਔਰ ਹਰ ਵਸਤੂ ਉਸ ਨੂੰ ਪ੍ਰਭਾਵਿਤ ਕਰਦੀ ਜਾ ਰਹੀ ਹੈ। ਦੁਨੀਆ ਵਿੱਚ ਸੁਹੱਪਣ ਤੋਂ ਪ੍ਰਭਾਵਿਤ ਚੋਟੀ ਦੇ ਮਹਾਨ ਆਲਮ ਫਾਜ਼ਿਲ ਹੀ ਹੋਏ ਨੇ। ਤਾਂ ਬਾਬਾ ਫਰੀਦ ਕਹਿੰਦੇ ਨੇ, ਅਗਰ ਮੈਂ ਚੱਲਦਾ ਹਾਂ ਤਾਂ ਅੱਖਾਂ ਦਾ ਚਿੱਕੜ ਵੱਧਦਾ ਹੈ, ਕੰਨਾਂ ਦਾ ਚਿੱਕੜ ਵੱਧਦਾ ਹੈ, ਰਸਨਾ ਤੇ ਮਨ ਦਾ ਚਿੱਕੜ ਵੱਧਦਾ ਹੈ, ਤੇ ਜੇ ਨਾ ਚੱਲਾਂ ਤਾਂ ਪਿਆਰ ਟੁੱਟਦਾ ਹੈ, ਖੁਦਾ ਦਾ ਸਨੇਹ ਟੁੱਟਦਾ ਹੈ। ਤੋ ਆਖਰ ਫਰੀਦ ਦਾ ਫੈਸਲਾ, ਭਿੱਜੋ ਸਿੱਜੋ ਕੰਬਲੀ ਅੱਲੋ ਵਰਸੇ ਮੇਂਹ, ਜਾਏ ਮਿਲਾਂ ਤਿਨਾ ਸੱਜਣਾ ਟੁੱਟੋ ਨਾਹੀ ਨੇਹ।
ਬਾਰਿਸ਼ ਹੁੰਦੀ ਏ ਤੇ ਹੋਣ ਦਿਓ, ਚਿੱਕੜ ਵਧਦਾ ਹੈ ਤੇ ਵਧਣ ਦਿਓ, ਔਰ ਚਿੱਕੜ ਨਾਲ ਇਹ ਕੰਬਲੀ, ਇਹ ਜੀਵਨ ਦਾ ਚੋਲਾ ਲਿਬੜਦਾ ਹੈ ਤੇ ਲਿਬੜਨ ਦਿਓ। ਖੁਦਾ ਨੂੰ ਯਾਦ ਕਰਦਿਆਂ ਸੰਸਾਰ ਯਾਦ ਆਉਂਦਾ ਹੈ ਤੇ ਆਉਣ ਦਿਓ। ਪਰਮਾਤਮਾ ਨੂੰ ਚੇਤੇ ਕਰਦਿਆਂ ਅਗਰ ਪਦਾਰਥ ਯਾਦ ਆਉਂਦੇ ਨੇ ਤੇ ਆਉਣ ਦਿਓ। ਧਰਮ ਮੰਦਰ ਵਿੱਚ ਜਾਂਦਿਆਂ ਜੇ ਧਨ ਚੇਤੇ ਆਉਂਦਾ ਹੈ ਤੇ ਆਉਣ ਦਿਓ। ਉਸ ਸੋਹਣੇ ਖੁਦਾ ਪਰਮਾਤਮਾ ਨੂੰ ਚੇਤੇ ਕਰਦਿਆਂ ਜੇ ਸੰਸਾਰ ਦਾ ਰੂਪ ਰੰਗ ਪ੍ਰਭਾਵਿਤ ਕਰਦਾ ਹੈ ਤੇ ਕਰਨ ਦਿਓ। ਤੂੰ ਚਲੀ ਜਾ, ਤੂੰ ਜਪੀ ਜਾ, ਇੱਕ ਦਿਨ ਚਿੱਕੜ ਚੋਂ ਲੰਘ ਜਾਏਗਾ, ਇੱਕ ਦਿਨ ਮਿਲਾਪ ਹੋ ਜਾਏਗਾ, ਔਰ ਮਿਲਾਪ ਦੇ ਹੁੰਦਿਆਂ ਹੀ ਸਾਰਾ ਚਿੱਕੜ ਪਿੱਛੇ ਰਹਿ ਜਾਏਗਾ, ਸਾਰੇ ਦੁੱਖ ਸੰਤਾਪ ਪਿੱਛੇ ਰਹਿ ਜਾਣਗੇ।